ਦੇਖੋ ਜੀ ਆਜ਼ਾਦੀ ਤੋਂ ਬਾਅਦ ਇਹ ਆਜ਼ਾਦੀ ਵੇਲੇ ਇਹਨਾਂ ਲੋਕਾਂ ਨੇ ਸਾਡੇ ਗਰੀਬਾਂ ਦੇ ਨਾਲ ਮਜ਼ਦੂਰਾਂ ਦੇ ਨਾਲ ਕਿਸਾਨਾਂ ਦੇ ਨਾਲ ਧੋਖਾ ਹੀ ਕਰਿਆ ਇਹ ਸੰਘਰਸ਼ ਸਾਡੇ ਲੋਕ ਕਰਦੇ ਰਹੇ ਮਧ ਵਰਗੀ ਲੋਕ ਕਰਦੇ ਰਹੇ ਗਰੀਬ ਲੋਕ ਕਰਦੇ ਰਹੇ ਸੱਤਾ ਮਿਲਦੇ ਸਾਰੇ ਕੁਰਸੀਆਂ ਤੇ ਕਾਬਜ਼ ਹੋ ਗਏ ਬੜੇ ਵੱਡੇ ਵੱਡੇ ਇਹਨਾਂ ਨੇ ਨਾਰੇ ਦਿੱਤੇ ਆ ਚਾਹੇ ਗਰੀਬੀ ਹਟਾਓ ਦੇ ਆ ਚਾਹੇ ਹਰੀ ਕ੍ਰਾਂਤੀ ਲੈ ਕੇ ਆਉਣ ਦੇ ਨਾਂ ਤੇ ਆ ਇਹਨਾਂ ਨੇ ਗਰੀਬਾਂ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਲੁੱਟਿਆ ਹੀ ਆ ਅੱਜ ਇਹਨਾਂ ਦੇ ਹੱਥਾਂ ਦੇ ਵਿੱਚ ਉਹ ਤਖਤੀਆਂ ਨੇ ਜਦੋਂ ਕਾਲੇ ਕਾਨੂੰਨ ਆਏ ਤਾਂ ਉਦੋਂ ਇਹਨਾਂ ਦੇ ਸੰਸਦ ਮੈਂਬਰ ਜਾਂ ਇਹਨਾਂ ਦੀ ਸਰਕਾਰ ਕਿੱਥੇ ਸੀਗੀ ਉਦੋਂ ਉਦੋਂ ਇਹ ਡਿਫੈਂਡ ਕਰ ਰਹੇ ਸੀ ਕੇਂਦਰ ਦੇ ਕਾਲੇ ਕਾਨੂੰਨਾਂ ਨੂੰ ਅੱਜ ਇਹ ਬਾਹਾਂ ਦੇ ਪੱਟੀਆਂ ਬੰਨ ਕੇ ਆ ਗਏ ਇਹ ਆਪਣਾ ਜਿਹੜਾ ਇਹਨਾਂ ਨੇ ਹੁਣ ਤੱਕ ਸਰਕਾਰਾਂ ਚਲਾਈਆਂ ਇਹ ਕਾਲੀਆਂ ਪੱਟੀਆਂ ਬੰਨ ਕੇ ਇੱਥੇ ਆਏ ਆ ਇਹ ਆਪਣਾ ਉਹ ਕਾਲਾ ਇਤਿਹਾਸ ਦੇਖ ਲੈਣ ਜਿਹੜਾ ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਕਰਿਆ ਚਾਹੇ ਉਹ ਦਿੱਲੀ ਦੇ ਵਿੱਚ ਸੀ ਚਾਹੇ ਉਹ ਪੰਜਾਬ ਦੇ ਵਿੱਚ ਸੀ ਜੇ ਅੱਜ ਸਾਡੀਆਂ ਸਰਹੱਦਾਂ ਤੋਂ ਜਿਹੜੇ ਆ ਇਸ ਤਰ੍ਹਾਂ ਦੇ ਜਿਹੜੇ ਪੰਜਾਬ ਦੇ ਲੋਕਾਂ ਨੂੰ ਮਾਰਨ ਵਾਲੇ ਜਿਹੜੇ ਲੋਕ ਪੈਦਾ ਹੁੰਦੇ ਰਹੇ ਆ ਉਹ ਇਹਨਾਂ ਸਰਕਾਰਾਂ ਕਰਕੇ ਹੁੰਦੇ ਰਹੇ ਆ ਪਰ ਕਾਂਗਰਸ ਕਹਿੰਦੀ ਕਿ ਕਰਨਲ ਤੇ ਕਿਸਾਨ ਦਾ ਮੁੱਦਾ ਚੱਕਾਂਗੇ ਅਸੀਂ ਸੈਸ਼ਨ ਦੇ ਵਿੱਚ ਕਹਿੰਦੇ ਉਧਰ ਇੱਕ ਪਾਸੇ ਕਿਸਾਨ ਕੁੱਟਿਆ ਗਿਆ ਇੱਕ ਪਾਸੇ ਕਰਨਲ ਕੁੱਟਿਆ ਗਿਆ ਦੇਖੋ ਮੁੱਦਾ ਚੱਕਣਾ ਇਹਨਾਂ ਦਾ ਹੱਕ ਬਣਦਾ ਕਿਉਂਕਿ ਉਹਨਾਂ ਨੂੰ ਵੀ ਲੋਕਾਂ ਨੇ ਚੁਣਿਆ ਪਰ ਇਹਨਾਂ ਨੂੰ ਆਪਣੀ ਪੀੜ੍ਹੀ ਦੇ ਥੱਲੇ ਉਹ ਸੋਟਾ ਮਾਰ ਲੈਣਾ ਚਾਹੀਦਾ ਜੋ ਹੁਣ ਤੱਕ ਇਹਨਾਂ ਨੇ ਆਪਣੀਆਂ ਸਰਕਾਰਾਂ ਦੇ ਹੁੰਦੇ-ਸੁੰਦੇ ਜੋ ਕਰਿਆ ਅੱਜ ਵਿਰੋਧ ਕਰਨਾ ਉਹਨਾਂ ਦਾ ਹੱਕ ਆ ਪਰੇ ਵਿਰੋਧ ਕਰਕੇ ਇਸ ਲੈਜੇ ਦੇ ਨਾਲ ਰਹੇ ਆ ਜਦੋਂ ਕਿਸਾਨ ਸਰਹੱਦਾਂ ਤੇ ਬੈਠੇ ਸੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਉਸ ਸਮੇਂ ਦੇ ਜਿਹੜੇ ਸਾਡੇ ਪ੍ਰਧਾਨ ਮੰਤਰੀ ਸੀ ਉਹਨਾਂ ਦੇ ਸਾਹਮਣੇ ਸੰਸਦ ਦੇ ਵਿੱਚ ਉਹ ਤਖਤੀ ਲੈ ਕੇ ਉਹ ਪੇਸ਼ ਹੋਏ ਸੀ ਕਿ ਤੁਸੀਂ ਕਿਸਾਨਾਂ ਲਈ ਕੀ ਕਰ ਰਹੇ ਹੋ ਤਾਂ ਇਹਨਾਂ ਦੇ ਜਿਹੜੇ ਸੰਸਦ ਮੈਂਬਰ ਸੀ ਉਦੋਂ ਉਹ ਕੇਂਦਰ ਦੀ ਸਰਕਾਰ ਦੇ ਪੱਖ ਦੇ ਵਿੱਚ ਸੀ ਨਸ਼ਾ ਤਸਕਰਾਂ ਦੇ ਮਾਮਲੇ ਦੀ ਵੀ ਕਹਿ ਰਹੇ ਨੇ ਕਿ ਛੋਟੀਆਂ ਮੱਛੀਆਂ ਨੂੰ ਫੜ ਰਹੇ ਨੇ ਵੱਡੇ ਮગરਮੱਛਾਂ ਨੂੰ ਛੱਡੀ ਬੈਠੇ ਨੇ ਕੋਈ ਗੱਲ ਨਹੀਂ ਜੀ ਜਿਹੜੇ ਇਹਨਾਂ ਦੇ ਮગરਮੱਛ ਪਾਲੇ ਹੋਏ ਆ ਉਹਨਾਂ ਦੇ ਵੀ ਨਕੇਲ ਆ ਜਿਹੜੀ ਛੇਤੀ ਕੱਸੀ ਜਾਊਗੀ ਜਿਹੜੀਆਂ ਛੋਟੀਆਂ ਮੱਛੀਆਂ ਸੀ ਉਹਨਾਂ ਨੂੰ ਖਾ-ਖਾ ਕੇ ਮગરਮੱਛ ਪੈਦਾ ਹੁੰਦੇ ਆ ਇਹਨਾਂ ਨੇ ਹੀ ਕਰਿਆ ਗੁੰਡੇ ਗੁੰਡੇ ਇਹਨਾਂ ਨੇ ਪੈਦਾ ਕਰਿਆ ਨਸ਼ਾ ਤਸਕਰ ਇਹਨਾਂ ਨੇ ਪੈਦਾ ਕਰਿਆ ਸਾਡਾ ਕੋਈ ਵੀ ਬੰਦਾ ਇਹ ਦੱਸ ਦੋ ਕਿ ਜਿਹੜੇ ਨੂੰ ਸਰਕਾਰ ਦੀ ਸਹਿ ਹੋਵੇ ਤੇ ਉਹ ਨਸ਼ਾ ਵੇਚਦਾ ਹੋਵੇ ਜਾਂ ਗੁੰਡਾਗਰਦੀ ਕਰਦਾ ਹੋਵੇ ਅੱਜ ਕੱਲ੍ਹ ਸੀਗਾ ਜਦੋਂ ਹੁਣ ਤੁਸੀਂ ਕਾਰਵਾਈ ਕਰ ਰਹੇ ਹੋ ਕੋਈ ਆਉਂਦੇ ਹੋਣੇ ਕਦੇ ਨਾਮ ਨੂਮ ਸਾਹਮਣੇ ਬਿਲਕੁਲ ਜੀ ਇਹਨਾਂ ਦੇ ਜਿਨ੍ਹਾਂ ਨੇ ਕੋਰਟ ਦੇ ਵਿੱਚ ਰੱਟ ਪਾਈ ਉਹ ਕੌਣ ਨੇ ਕਾਂਗਰਸ ਦੇ ਦਾ ਵਕੀਲ ਨੇ ਜਿਨ੍ਹਾਂ ਨੇ ਰੱਟਾਂ ਪਾਈਆਂ ਘਰਨ ਤੋੜਨ ਦੇ ਖਿਲਾਫ ਕਿਉਂਕਿ ਇਹਨਾਂ ਦੇ ਪੋਤੜੇ ਆ ਜਿਹੜੇ ਫਰੋਲੇ ਜਾਣੇ ਆ ਸਿਆਸੀ ਜਿਹੜੇ ਸਰਪ੍ਰਸਤੀ ਦੇ ਹੇਠ ਜਿਨ੍ਹਾਂ ਨੇ ਆਪਣੇ ਪੰਜਾਬ ਦੇ ਪੁੱਤ ਵੀ ਮਰਵਾਏ ਨੇ ਨਸ਼ੇ ਦੇ ਦਲਦਲ ਦੇ ਵਿੱਚ ਸੁੱਟ ਕੇ ਤੇ ਉਹ ਇਹਨਾਂ ਕਾਲੀ ਕਾਂਗਰਸੀਆਂ ਦੇ ਦਾ ਪਾਲੇ ਹੋਏ ਬੰਦੇ ਸੀ ਇਹਨਾਂ ਨੂੰ ਡਰਾ ਵੀ ਕਿਤੇ ਨਾ ਕਿਤੇ ਉਹ ਸਾਡੀ ਗੱਲ ਆ ਜਿਹੜੀ ਉਹ ਬਾਹਰ ਆਊਗੀ ਇਸੇ ਕਰਕੇ ਉਹਨਾਂ ਦਾ ਸਾਥ ਦੇ ਬਿਲਕੁਲ ਬਿਲਕੁਲ